ਜਿਨ੍ਹਾਂ ਦਾ ਇਹ ਰਾਹ ਬੰਦ ਕਰਨ ਚੱਲੇ, ਹਜ਼ਾਰਾਂ ਲੋਕਾਂ ਦਾ ਇਹ ਰਾਹ ਹੈ। ਜਿੱਥੇ ਵਿਰਾਸਤ ਹੈ, ਉੱਥੇ ਵਾਤਾਵਰਣ ਹੈ। ਇੱਥੇ ਕਿਸੇ ਨਾਲ ਘਟਨਾ ਵਾਪਰ ਜੇ, ਕੋਈ ਰਾਹ ਨਹੀਂ ਹੈਗਾ ਇੱਥੋਂ ਨਿਕਲਣ ਵਾਸਤੇ, ਇਹੀ ਇੱਕ ਬਚਿਆ। ਉਹ ਭ੍ਰਿਸ਼ਟ ਅਫਸਰ ਤੇ ਭ੍ਰਿਸ਼ਟ ਲੀਡਰ ਜਿਹੜੇ ਇਹ ਭੂ ਮਾਫੀਏ ਬਣ ਕੇ ਜਗ੍ਹਾ ਨੂੰ ਖਾਣੀ ਚਾਹੁੰਦੇ ਆ, ਮੈਂ ਦੱਸਣਾ ਚਾਹੁੰਦਾ।
ਉਹ ਕਿਹੜਾ ਸਮਾਂ ਸੀ ਜਦੋਂ ਪਰਕਰਮਾ ਦੇ ਵਿੱਚ ਤਪਦੇ ਪੱਥਰਾਂ ਦੇ ਉੱਤੇ ਬੈਠੇ ਰਹੇ? ਉਹ ਭੁੱਲ ਗਏ ਅਸੀਂ? ਅਸੀਂ ਨਹੀਂ ਭੁੱਲੇ, ਨਾ ਭੁੱਲਾਂਗੇ। ਸੋ ਕੋਈ ਫਰਕ ਨਹੀਂ ਪੈਣ ਲੱਗਿਆ। ਸੋ ਤੁਸੀਂ ਨਾ ਤਾਂ ਇਤਿਹਾਸ ਰਹਿਣ ਦਾ, ਤੁਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਨਹੀਂ ਬਖਸ਼ਿਆ। ਉਹ ਕਿਸ ਕਿਸ ਤਰੀਕੇ ਦੇ ਨਾਲ ਤੁਸੀਂ ਗੋਲਕਾਂ ਲੁੱਟ ਰਹੇ ਹੋ, ਤੁਸੀਂ ਗੋਲਕਾਂ ਤਾਂ ਲੁੱਟੀ ਜਾਂਦੇ ਹੋ, ਪਰ ਇਤਿਹਾਸ ਨੂੰ ਵੀ ਨਹੀਂ ਬਖਸ਼ਿਆ।
ਤੇ ਸੱਚਖੰਡ ਦਰਬਾਰ ਸਾਹਿਬ ਦੀ ਮਲਕੀਅਤ, ਜਿੱਥੇ ਸਿੱਖ ਇਤਿਹਾਸ ਦਾ ਸਰਮਾਇਆ ਹੈ, ਉੱਥੇ ਲੋਕਾਂ ਦੀ ਲੋੜ ਹੈ, ਜਿਸ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਗਲਤ ਤਰੀਕੇ ਨਾਲ ਬੇਨਿਯਮੀਆਂ ਕਰਦੀ ਹੋਈ ਵੇਚਣ ਜਾ ਰਹੀ ਸੀਗੀ। ਜਿਸ ਬੋਲੀ ਨੂੰ ਰੋਕਣ ਵਾਸਤੇ ਅੱਜ ਇਹ ਸਾਰੇ ਲੋਕ ਇਕੱਠੇ ਹੋਏ ਆ। ਅਸੀਂ ਪ੍ਰਸ਼ਾਸਨ ਨੂੰ ਵੀ ਲਿਖ ਕੇ ਦੇ ਚੁੱਕੇ ਹਾਂ, ਅਦਾਲਤ ਵਿੱਚ ਵੀ ਦੇ ਚੁੱਕੇ ਹਾਂ, ਸ਼੍ਰੋਮਣੀ ਕਮੇਟੀ ਨੂੰ ਵੀ ਲਿਖ ਕੇ ਦੇ ਚੁੱਕੇ ਹਾਂ, ਇਹ ਗੈਰ ਕਾਨੂੰਨੀ ਹੈ, ਇਹ ਵਿਰਾਸਤੀ ਹਮਲਾ ਹੈ ਔਰ ਦਰਬਾਰ ਸਾਹਿਬ ਅੰਮ੍ਰਿਤਸਰ ਸਾਹਿਬ ਦੀ ਨਸਲ ਕੁਸ਼ੀ ਕਰਨ ਦੀ ਇੱਕ ਇਹ ਰਾਹ ਕੱਢਿਆ ਜਾ ਰਿਹਾ, ਜਿਹੜਾ ਕਿ ਨਾ ਬਰਦਾਸ਼ਤਯੋਗ ਹੈ। ਅਗਰ ਇੰਨੇ ਵਿਰੋਧ ਦੇ ਬਾਵਜੂਦ ਗੈਰ ਕਾਨੂੰਨੀ ਢੰਗ ਨਾਲ ਇਹ ਬੋਲੀ ਹੋਈ, ਤਾਂ ਬੋਲੀ ਦੇਣ ਵਾਲੇ ਤੇ ਕਰਵਾਉਣ ਵਾਲੇ ਗੱਲ ਜ਼ਰੂਰ ਚੇਤੇ ਰੱਖ ਲਿਓ। ਆਉਣ ਵਾਲੇ ਸਮੇਂ 'ਚ ਤੁਸੀਂ ਨੀਹਾਂ ਰੱਖਣ ਆਓਗੇ, ਅਸੀਂ ਲੋਕ ਤੁਹਾਡੇ ਫੁੱਲ ਚੁਗ ਕੇ ਤੁਹਾਨੂੰ ਇੱਥੋਂ ਤੋਰਾਂਗੇ। ਇਹ ਗੱਲ ਚੇਤੇ 'ਚ ਰੱਖ ਲਿਓ। ਕਿਸੇ ਵੀ ਕੀਮਤ ਤੇ ਇਹਦੀ ਬੋਲੀ ਤਾਂ ਛੱਡੋ, ਅਸੀਂ ਕਿਸੇ ਨੂੰ ਇੱਕ ਇੱਟ ਤੱਕ ਨਹੀਂ ਇੱਥੇ ਰੱਖਣ ਦੇਣੀ ਔਰ ਜਿਹੜੀਆਂ ਲੱਗੀਆਂ ਨੇ ਉਹ ਕਿਸੇ ਨੂੰ ਚੁੱਕਣ ਨਹੀਂ ਦੇਣੀਆਂ। ਹਰ ਹੀਲੇ ਇਸ ਹੰਸਲੀ ਨੂੰ ਬਚਾਇਆ ਜਾਊ। ਇਹ ਹੰਸਲੀ ਜਿੱਥੇ ਸਿੱਖ ਪੰਥ ਦੀ ਸਾਹ ਰਗ ਹੈ, ਉੱਥੇ ਇਹਨਾਂ ਲੋਕਾਂ ਦੀ ਵੀ ਸਾਹ ਰਗ ਹੈ ਤੇ ਸਾਹ ਰਗ ਅਸੀਂ ਕਿਸੇ ਨੂੰ ਵੱਢਣ ਨਹੀਂ ਦੇਣੀ, ਇਹ ਚੇਤੇ ਰੱਖ ਲਿਓ। ਅਗਰ ਇਹ ਕਿਸੇ ਤਾਨਾਸ਼ਾਹੀ ਰਵੱਈਏ ਮੁਤਾਬਕ ਬੋਲੀ ਕਰ ਵੀ ਗਏ ਤੇ ਅਗਲਾ ਪ੍ਰੋਗਰਾਮ ਇਹੋ ਜਿਹਾ ਦਿਆਂਗੇ ਜਿਹੜਾ ਸਰਕਾਰ ਨੂੰ ਵੀ ਝੱਲਣਾ ਔਖਾ ਹੋ ਜਾਊ, ਕਿਉਂਕਿ ਇੱਥੇ ਜਿੱਥੇ ਲੋਕ ਵੱਖ-ਵੱਖ ਤਰ੍ਹਾਂ ਦੇ ਆਏ ਨੇ, ਉੱਥੇ ਕਿਸਾਨ ਮਜ਼ਦੂਰ ਮੋਰਚਾ, ਸਿੱਖ ਸਦਭਾਵਨਾ ਦਲ, ਸ਼ੇਰੇ ਪੰਜਾਬ ਦਲ, ਬਹੁਤ ਸਾਰੀਆਂ ਜਥੇਬੰਦੀਆਂ ਜਿਹੜੀਆਂ ਨੇ ਇੱਥੇ ਪਹੁੰਚੀਆਂ ਨੇ ਤੇ ਆਉਣ ਵਾਲੇ ਸਮੇਂ 'ਚ ਇੱਥੇ ਵੱਡਾ ਘਮਸਾਨ ਪੈ ਸਕਦਾ ਇਸ ਹੰਸਲੀ ਨੂੰ ਲੈ ਕੇ। ਅਸੀਂ ਨਹੀਂ ਚਾਹੁੰਦੇ ਕਿਸੇ ਕਿਸਮ ਦੀ ਕੋਈ ਗੱਲ ਵਾਪਰੇ। ਅਗਰ ਵਾਪਰੀ ਤੇ ਜ਼ਿੰਮੇਵਾਰ ਸ਼੍ਰੋਮਣੀ ਕਮੇਟੀ ਤੇ ਕਾਬਜ ਮਸੰਦ ਲਾਣਾ ਤੇ ਪੁਲਿਸ ਪ੍ਰਸ਼ਾਸਨ ਹੋਊ। ਤੇ ਜਿਨ੍ਹਾਂ ਨੇ ਅੱਜ ਬੋਲੀ ਕਰਵਾਈ, ਇਹ ਪਾਰਟੀ ਹਾਈ ਕੋਰਟ ਵਿੱਚ ਪੁਲਿਸ ਅਫਸਰ ਵੀ ਹੋਣਗੇ, ਬੋਲੀ ਦੇਣ ਵਾਲੇ ਵੀ ਤੇ ਬੋਲੀ ਕਰਵਾਉਣ ਵਾਲੇ ਵੀ ਹੋਣਗੇ।
ਬੋਲੀ ਹੋਣ ਲੱਗੀ ਆ ਨਾ ਜਿਸ ਜਗ੍ਹਾ ਤੇ, ਇਹ ਇਤਿਹਾਸਕ ਸਥਾਨ ਹੈ ਪੁਰਾਣੀ ਹੰਸਲੀ, ਔਰ ਉਸ ਜਗ੍ਹਾ ਦੀ ਜੋ ਇਹ ਬੋਲੀ ਕਰਨ ਵਾਸਤੇ ਅੱਜ ਸ਼੍ਰੋਮਣੀ ਕਮੇਟੀ ਆਈ ਹੈ, ਮੈਂ ਉਹਨਾਂ ਨੂੰ ਇਹ ਗੱਲ ਕਹਿਣੀ ਚਾਹੁੰਦਾ ਹਾਂ ਕਿ ਇਹ ਜਿਹੜਾ ਇਤਿਹਾਸਕ ਸਥਾਨ ਹੈ, ਇਹਦੀ ਬੋਲੀ ਨਾ ਕਰਿਓ। ਔਰ ਬੋਲੀ ਦੇਣ ਵਾਲਿਆਂ ਨੂੰ ਮੈਂ ਇੱਕ ਬੇਨਤੀ ਕੀਤੀ ਹੈ ਕਿ ਭਾਈ ਇਹ ਗਲਤੀ ਨਾ ਕਰਿਓ, ਤੁਹਾਨੂੰ ਇਸ ਜਗ੍ਹਾ ਦਾ ਕਿਸੇ ਨੇ ਕਬਜ਼ਾ ਨਹੀਂ ਲੈਣ ਦੇਣਾ। ਮੁੜ ਕੇ ਨਾ ਆਖਿਓ ਵੀ ਸਾਡੇ ਜੀ ਪੈਸੇ ਜਿਹੜੇ ਨੇ ਉਹ ਚਲੇ ਗਏ ਨੇ। ਔਰ ਇੱਕ ਗੱਲ ਮੈਂ ਸ਼੍ਰੋਮਣੀ ਕਮੇਟੀ ਨੂੰ ਇਹ ਕਹਿਣੀ ਚਾਹੁੰਦਾ, ਇਹ ਚੰਦੂ, ਮਸੰਦ, ਮੱਸੇ ਰੰਗੜ, ਮਹੰਤ ਨਰੈਣੂਆਂ ਦੀ ਰੂਹ ਵਾਲਿਓ,
ਇਹ ਸੀਗੇ ਸਰਦਾਰ ਬਲਦੇਵ ਸਿੰਘ ਜੀ ਸਿਰਸਾ।
ਮਹੰਤ ਨਰੈਣੂ ਦੀ ਰੂਹ ਵਾਲਿਓ, ਜਿਸ ਤਰ੍ਹਾਂ ਤੁਸੀਂ ਅੱਜ ਗੁਰੂ ਘਰਾਂ ਦੀਆਂ ਜ਼ਮੀਨਾਂ ਜਾਇਦਾਦਾਂ ਵੇਚ ਰਹੇ ਹੋ, ਕੀ ਕੱਲ ਨੂੰ ਜਿਹੜੇ ਗੁਰੂ ਘਰ ਨੇ ਉਹਨਾਂ ਨੂੰ ਵੀ ਤੁਸੀਂ ਇਸੇ ਤਰ੍ਹਾਂ ਹੀ ਵੇਚੋਗੇ, ਉਹਨਾਂ ਦੀਆਂ ਬੋਲੀਆਂ ਕਰਾਓਗੇ? ਇਸ ਕਰਕੇ ਕਦਾਚਿਤ ਵੀ ਇਸ ਸਥਾਨ ਦੀ ਬੋਲੀ ਨਹੀਂ ਹੋਣ ਦਿੱਤੀ ਜਾਵੇਗੀ। ਭਾਈ ਸਾਹਿਬ ਨਾਲ, ਸੰਗਤ ਨਾਲ ਰਾਇ ਕਰਕੇ ਇਸ ਜਗ੍ਹਾ ਦੇ ਉੱਤੇ ਕੀ ਬਣਾਉਣਾ ਹੈ, ਉਹ ਸੰਗਤ ਬਣਾਏਗੀ। ਇਹ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਦੀ, ਵੈਸੇ ਤਾਂ ਪ੍ਰਧਾਨ ਨਾਮਾਤਰ ਹੀ ਹੈ, ਇਹ ਸੁੱਖੇ ਅਮਲੀ ਦੇ ਪਿਓ ਦੀ ਜਾਇਦਾਦ ਨਹੀਂ ਗੀ, ਇਹ ਗੁਰੂ ਘਰ ਦੀ ਹੈ ਤੇ ਸੰਗਤਾਂ ਦੀ ਹੈ। ਇੱਥੇ ਸੰਗਤ ਫੈਸਲਾ ਕਰੇਗੀ ਕਿ ਕੀ ਬਣਾਉਣਾ।
ਕੀ ਕਾਰਨ ਕੀ ਸਮਝਦੇ ਜੀ, ਇੰਨੇ ਚਿਰ ਤੋਂ ਪਹਿਲੋਂ ਕਦੀ ਹੋਈ ਨਹੀਂ ਬੋਲੀ?
ਉਹ ਪੈਸੇ ਤਾਂ ਭਾਈ ਸਾਹਿਬ ਉਹਨਾਂ ਨੇ ਪਹਿਲਾਂ ਹੀ ਬੜੇ ਇਕੱਠੇ ਕੀਤੇ ਨੇ। ਹੁਣ ਜਿਸ ਤਰ੍ਹਾਂ ਇਹ ਭਾਈ ਸਾਹਿਬ ਨੇ ਠੀਕ ਗੱਲ ਕੀਤੀ ਆ ਕਿ 27 ਦੀਆਂ ਚੋਣਾਂ ਦੀ ਤਿਆਰੀ ਹੋ ਰਹੀ ਹੈ, ਇਹ ਤਿਆਰੀਆਂ ਤਿਆਰੀਆਂ ਹੀ ਰਹਿ ਜਾਣਗੀਆਂ। ਇਹ ਕੋਈ ਕਹਿੰਦਾ ਸੀ ਭਈ ਸੁੱਖੇ ਅਮਲੀ ਨਾਲ ਕੀ ਹੋਣਾ, ਮੰਨਿਆ ਨਾ ਸਭ ਕੁਝ ਔਰ ਮੰਨ ਕੇ ਫਿਰ ਮੁੱਕਰ ਗਿਆ, ਮੰਨ ਕੇ ਫਿਰ ਮੁੱਕਰ ਗਿਆ। ਪਰ ਸੁੱਖਿਆ, ਇਹ ਗੱਲ ਤੈਨੂੰ ਕਹਿਣੀ ਚਾਹੁੰਦਾ ਹੈ ਕਿ ਪੁੱਤ ਮੁੱਕਰ ਨਹੀਂ ਦਿੰਦੇ ਤੈਨੂੰ, ਮੁੱਕਰ ਨਹੀਂ ਦਿੰਦੇ। ਜਿਹੜੇ ਜ਼ੁਲਮ ਕੀਤੇ ਨੇ ਉਹ ਜ਼ੁਲਮਾਂ ਦਾ ਇੱਕ ਇੱਕ ਪੈਸੇ ਦਾ ਹਿਸਾਬ ਕਿਤਾਬ ਤੇਰੇ ਕੋਲੋਂ ਲਿਆ ਜਾਵੇਗਾ। ਸੋ ਇਹ ਜਗ੍ਹਾ ਜਿਹੜੀ ਆ ਇਤਿਹਾਸਕ ਸਥਾਨ ਹੈ। ਇਹ ਸੁੰਦਰ ਨਗਰ ਦੇ ਵਿੱਚ ਗੁਰਦੁਆਰਾ ਸਿੰਘ ਸਭਾ ਅਮਰਕੋਟ, ਇਹ ਸੁੰਦਰ ਨਗਰ ਅੰਮ੍ਰਿਤਸਰ ਦੇ ਅੰਦਰ ਹੈ ਔਰ ਇਹ ਪੁਰਾਣੀ ਹੰਸਲੀ ਇਤਿਹਾਸਕ ਸਥਾਨ ਹੈ ਜਿਹਦੀ ਬੋਲੀ ਸ਼੍ਰੋਮਣੀ ਕਮੇਟੀ ਅੱਜ ਕਰਨ ਆਈ ਸੀ ਤੇ ਅਸੀਂ ਇਹ ਡੰਕੇ ਦੀ ਚੋਟ ਤੇ ਕਹਿੰਦੇ ਆ ਕਿ ਨਹੀਂ ਹੋਣ ਦੇਵਾਂਗੇ। ਔਰ ਮੈਂ ਇਕੱਲਾ ਨਹੀਂ ਕਹਿ ਰਿਹਾ,
ਜੀ ਬੋਲੀ ਹੋ ਗਈ ਤੇ ਨੈਕਸਟ ਸਟੈਪ ਕੀ ਹੋਏਗਾ ਜੀ?
ਅਗਲਾ ਸਟੈਪ ਸਾਰਿਆਂ ਨਾਲ ਸਲਾਹ ਕਰਕੇ।
ਕਿਸਾਨ ਜਥੇਬੰਦੀ ਸਾਥ ਦੇਗੀ?
ਕਮਾਲ ਹੋ ਗਈ ਹੈ। ਪੰਜਾਬ ਵਸਦਾ ਗੁਰਾਂ ਦੇ ਨਾਂ ਤੇ। ਕਿਸਾਨ ਜਥੇਬੰਦੀਆਂ ਨੇ ਜਿਹੜੀ ਲੜਾਈ ਲੜੀ ਆ, ਤੁਹਾਨੂੰ ਇਹ ਪਤਾ ਹੋਣਾ ਚਾਹੀਦਾ, ਦਿੱਲੀ ਜਿਹੜਾ ਸਿੰਘੂ ਬਾਰਡਰ ਸੀ ਉੱਥੇ ਵੀ ਰੋਜ਼ ਪਾਠ ਹੁੰਦਾ ਸੀ।
ਉੱਥੇ ਜਿਹੜਾ ਹੈ ਚਾਲੀਸਾ ਵੀ ਦਾ ਹੁੰਦਾ ਸੀ, ਉੱਥੇ ਆਇਤਾਂ ਵੀ ਪੜ੍ਹੀਆਂ ਜਾਂਦੀਆਂ ਸਨ। ਤੇ ਫਿਰ ਹੁਣ ਵੀ ਤੁਸੀਂ ਇਹ ਦੱਸੋ ਵੀ ਆਹ ਸਿੰਘੂ ਬਾਰਡਰ ਤੇ ਖਨੌਰੀ, ਸ਼ੰਭੂ ਬਾਰਡਰ ਤੇ ਖਨੌਰੀ ਬਾਰਡਰ ਤੇ ਜਿੱਥੇ ਰੋਜ਼ ਪਾਠ ਹੁੰਦੇ ਰਹੇ ਨੇ, ਉਹ ਕਿਹਦੇ ਹੁੰਦੇ ਸੀ? ਗੁਰਬਾਣੀ ਦੇ। ਗੁਰਬਾਣੀ ਕਿਹਦੀ ਦੇਣ ਹੈ? ਗੁਰੂਆਂ ਦੀ। ਤੇ ਜੇ ਗੁਰਬਾਣੀ ਅੱਜ ਗੁਰੂ ਘਰਾਂ ਦੀਆਂ ਜ਼ਮੀਨਾਂ ਵਿਕ ਗਈਆਂ ਤੇ ਅਸੀਂ ਕਿਸਾਨ ਉੱਥੇ ਕੁਝ ਨਾ ਕਰ ਸਕੇ, ਤੇ ਫਿਰ ਅਸੀਂ ਕਰਨਾ ਕਿੱਥੇ ਆ? ਕਿਹਦੇ ਵਾਸਤੇ ਲੜਨਾ? ਸੋ ਇੰਨੀਆਂ ਬੇਨਤੀਆਂ ਕਰਦਾ ਮੈਂ ਕਿ ਕਿਸੇ ਨੂੰ ਕੋਈ ਸਵਾਲ ਕਰਨਾ ਉਹ ਤੇ ਨਿਕਲ।
ਇੱਕ ਬੰਨੇ ਤੇ ਕਿਹਾ ਜਾ ਰਿਹਾ ਕਿ ਅਸੀਂ ਆਪਣੀਆਂ ਵਿਰਾਸਤਾਂ ਦੇ ਨਾਲ ਜੁੜੀਏ, ਇੱਕ ਬੰਨੇ ਨੌਜਵਾਨਾਂ ਨੂੰ ਕਿਹਾ ਜਾਂਦਾ ਕਿ ਆਪਣੀਆਂ ਵਿਰਾਸਤਾਂ ਦੇ ਨਾਲ ਜੁੜੀਏ, ਦੂਜੇ ਬੰਨੇ ਵਿਰਾਸਤਾਂ ਦੀ ਨਿਲਾਮੀ ਹੋ ਰਹੀ ਹੈ, ਇਹਨੂੰ ਕਿਸ ਤਰ੍ਹਾਂ ਦੇਖਦੇ ਹੋ?
ਮੈਂ ਬੜਾ ਕੁਝ ਕਹਿਤਾ। ਤੁਸੀਂ ਇਹ ਦੱਸੋ, ਚੰਦੂ ਨੂੰ ਕਿਸ ਨਿਗਾਹ ਨਾਲ ਸਿੱਖ
ਮੈਂ ਸੰਗਤਾਂ ਨੂੰ ਕੋਲੋਂ ਬੇਨਤੀ ਕੀਤੀ ਹੈ ਕਿ ਬਹਿ ਜਾਓ।
ਜੀ। ਚੰਦੂ ਨੂੰ ਕਿਸ ਨਿਗਾਹ ਨਾਲ ਵੇਖਦੇ? ਉਹ ਚੰਦੂ ਨੂੰ ਅੱਜ ਤੱਕ ਮਾਫ ਨਹੀਂ ਕੀਤਾ ਗਿਆ, ਮਸੰਦਾਂ ਨੂੰ ਨਹੀਂ ਕੀਤਾ ਗਿਆ, ਮੱਸੇ ਰੰਘੜ ਨੂੰ ਨਹੀਂ ਕੀਤਾ ਗਿਆ, ਮਹੰਤ ਨਰੈਣੂ ਨੂੰ ਨਹੀਂ ਕੀਤਾ ਗਿਆ। ਇਹ ਅੱਜ ਕਹਿੰਦੇ ਨੇ ਕਿ ਅਸੀਂ ਜਿਹੜਾ ਸਿੱਖੀ ਦਾ ਪ੍ਰਚਾਰ ਚਲਾਉਣਾ, ਉਹ ਆਪ ਪ੍ਰਚਾਰ ਚਲਾਓਗੇ? ਜੇ ਪ੍ਰਚਾਰ ਕੀਤਾ ਹੁੰਦਾ, ਜੇ ਇਹਨਾਂ ਦੇ ਵਿੱਚ ਕੋਈ ਮਰਦਾਂ ਵਾਲੀ ਗੱਲ ਹੁੰਦੀ, ਇਹ ਸ਼੍ਰੋਮਣੀ ਕਮੇਟੀ ਦੇ ਕਾਬਜ ਹੋਣ ਦੇ ਜੇਕਰ ਅੱਜ ਜਿਸ ਤਰ੍ਹਾਂ ਦੇ ਨੇ ਕੀਤਾ, ਤੇ ਅੱਜ ਸਾਨੂੰ ਇਹ ਗੱਲ ਕਹਿਣੀ ਪੈਂਦੀ ਵੀ ਭਾਈ ਤੁਸੀਂ ਸਿੱਖ ਸਜੋ, ਸਾਨੂੰ ਪ੍ਰਚਾਰ ਕਰਨ ਦੀ ਲੋੜ ਹੀ ਨਹੀਂ ਸੀ। ਪ੍ਰਚਾਰ ਕਰਨ ਦੀ ਲੋੜ ਤਾਂ ਹੀ ਪੈ ਰਹੀ ਆ ਵੀ ਉਹ ਅੱਜ ਚੰਦੂ ਦੇ, ਮਸੰਦਾਂ ਦੇ, ਮੱਸੇ ਰੰਘੜ ਤੇ ਮਹੰਤ ਨਰੈਣੂਆਂ ਦੇ ਇਤਿਹਾਸ ਨੂੰ ਮਾਤ ਪਾ ਗਏ ਨੇ, ਜਿਸ ਕਰਕੇ ਕੌਮ ਜਾਗਦੀ ਹੈ। ਪੰਜਾਬ ਹੀ ਨਹੀਂ, ਪੂਰੀ ਦੁਨੀਆ ਦੇ ਵਿੱਚ ਇਹ ਆਵਾਜ਼ ਜਿਹੜੀ ਜਾਣੀ ਆ। ਔਰ ਭਾਈ ਵਡਾਲਾ ਸਾਹਿਬ ਜੋ ਇਹ ਮਿਸ਼ਨ ਲੈ ਕੇ ਚੱਲੇ ਨੇ, ਮੈਂ ਉਹਨਾਂ ਨੂੰ, ਇੱਥੋਂ ਦੇ ਇਲਾਕੇ ਨੂੰ, ਕਿਸਾਨਾਂ ਦੀ ਤਰਫੋਂ, ਆਪਣੀ ਤਰਫੋਂ ਹੀ ਨਹੀਂ, ਕਿਸਾਨਾਂ ਦੀ ਤਰਫੋਂ, ਜਿਹੜਾ ਕਿ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਤੇ ਸਾਡੀਆਂ ਸਹਿਯੋਗੀ ਜਥੇਬੰਦੀਆਂ ਨੇ, ਉਹਨਾਂ ਵੱਲੋਂ ਭਰੋਸਾ ਦਵਾਉਂਦਾ।